ਇੱਕ ਕਿੱਲਾ ਉਹਦੇ ਕੋਲ ਜ਼ਮੀਨ ਸੀ, ਉਹ ਵੀ ਉਹ ਵੇਚ ਕੇ ਬਾਹਰ ਗਿਆ ਤੇ ਉਹ ਵੀ ਹੀ ਵਾਪਸ ਆ ਗਿਆ ਤੇ ਪੰਜਾਹ ਪਚਵੰਜਾ ਲੱਖ ਰੁਪਏ ਦਾ ਲੱਗ ਗਿਆ, ਪੱਲੇ ਕੱਖ ਨਹੀਂ ਰਹਿ ਗਿਆ। ਕੁਛ ਰਿਸ਼ਤੇਦਾਰਾਂ ਕੋਲ ਪੈਸੇ ਫੜੇ, ਕੋਈ ਜ਼ਮੀਨ ਵੇਚੀ, ਇੱਕ ਕਿੱਲਾ ਸੀ ਤੇ ਮਤਲਬ ਕੋਈ ਉਹਦੇ ਕੋਲ ਰੁਜ਼ਗਾਰ ਦਾ ਹੁਣ ਸਾਧਨ ਨਹੀਂ ਰਹਿ ਗਿਆ। ਬਹੁਤ ਮਾੜਾ ਹਾਲਾਤ ਹੈ ਉਹਦੇ।
ਜੀ ਏਜੰਟ ਨਾਲ ਗੱਲ ਇੱਕ ਨੰਬਰ 'ਚ ਹੋਈ ਸੀ, ਪਰ ਏਜੰਟ ਨੇ ਉੱਥੇ ਉਹਨੂੰ ਆਖਿਆ ਸੀ ਅਪ੍ਰੈਲ ਮਹੀਨੇ ਦਾ ਘਰੋਂ ਗਿਆ ਵੀ ਤੇ ਮੈਂ ਮਹੀਨੇ 'ਚ ਪਹੁੰਚਾ ਪਹੁੰਚਾ ਦੂੰ ਉੱਥੇ, ਭਰਨੇ ਕਰਦੇ ਕਰਦੇ ਅੱਠ ਮਹੀਨੇ ਹੋ ਗਏ ਤੇ ਅੱਠ ਮਹੀਨੇ ਜਦੋਂ ਪਤਾ ਲੱਗ ਗਿਆ ਵੀ ਟਰੰਪ ਦੀ ਸਰਕਾਰ ਬਣ ਗਈ ਉੱਥੇ, ਟਰੰਪ ਰਾਸ਼ਟਰਪਤੀ ਬਣ ਗਿਆ, ਤੇ ਨਹੀਂ ਸੀ ਉਹਨੂੰ ਅਮਰੀਕਾ ਭੇਜਣਾ ਚਾਹੀਦਾ। ਉਹ ਏਜੰਟ ਨੇ ਸਾਡੇ ਨਾਲ ਧੋਖਾਧੜੀ ਕਰਕੇ ਉਹਨੂੰ ਅਮਰੀਕਾ ਵਾੜ ਕੇ ਤੇ ਪੁਲਿਸ ਉੱਥੇ ਪੁਲਿਸ ਨੇ ਫੜ ਲਿਆ ਜੀ।
ਕਿੰਨੇ ਪੈਸੇ ਦੀ ਗੱਲ ਹੋਈ ਸੀ?
ਪੰਜਾਹ ਤੋਂ ਪਚਵੰਜਾ ਲੱਖ ਰੁਪਏ ਲੱਗਾ ਜੀ।
ਪੈਸੇ ਦੇਤੇ?
ਨਹੀਂ, ਪੈਸੇ ਦਿੱਤੇ ਗਏ ਸਰ।
ਪੈਸੇ ਦਿੱਤੇ ਗਏ।
ਹਾਂਜੀ ਹਾਂਜੀ।
ਸ਼ੁਕਰ ਤਾਂ ਹੈਗਾ ਪ੍ਰਮਾਤਮਾ ਠੀਕ ਹੈ, ਪਰ ਸਭ ਕੁਝ ਖਤਮ ਕਰ ਬੈਠਾ। ਇੱਕ ਕਿੱਲਾ ਜ਼ਮੀਨ ਉਹ ਵੀ ਵੇਚ ਗਿਆ, ਅਨਮੈਰਿਡ ਦੋ ਭੈਣਾਂ, ਵਿਧਵਾ ਮਾਤਾ, ਸਭ ਕੁਝ ਖਤਮ, ਇਸ ਟਾਈਮ ਤੇ ਹਨੇਰਾ ਹੋ ਗਿਆ।
ਹੁਣ ਤੇ ਗੁਰੂ ਰਾਮਦਾਸ ਹੀ ਆ ਤੇ ਜਾਂ ਕੋਈ ਸਰਕਾਰ ਦੇ ਕੋਈ ਮੇਰੇ ਨਿਗਾਹ ਸਵੱਲੀ ਹੋਈ ਤੇ ਫੇਰ ਹੀ ਆ ਜੀ। ਇੱਕ ਵਾਰੀ ਤੁਹਾਨੂੰ ਸਾਰਾ ਹਨੇਰਾ ਹੋ ਗਿਆ ਜੀ।
ਹੁਣ ਕੀ ਅਪੀਲ ਕਰੋਗੇ?
ਬੁੱਢੀ ਬੁੱਢੀ ਗਰੀਬ ਬੁੱਢੀ ਮਾਂ ਆ, ਉਹ ਰੋਣ ਡਈ ਸੀ ਜੀ, ਭੈਣਾਂ ਰੋ ਰਹੀਆਂ ਨੇ।
ਬਿਲਕੁਲ ਜੀ। ਪਰਿਵਾਰ ਦਾ ਮਾਹੌਲ ਵੇਖਿਆ ਨਹੀਂ ਜਾਂਦਾ।
ਨਹੀਂ, ਪਰਿਵਾਰ ਦਾ ਨਹੀਂ ਦੇਖਿਆ ਜਾਂਦਾ।
ਉਹਨੂੰ ਦੱਸਿਆ ਬੜੇ ਮਾੜੇ ਹਾਲਾਤ, ਇੱਕ ਨੰਬਰ 'ਚ ਏਜੰਟ ਨੇ ਗੱਲ ਕਰਕੇ ਦੋ ਨੰਬਰ 'ਚ ਪਹੁੰਚਾਇਆ, ਸੱਤ ਅੱਠ ਮਹੀਨੇ ਜੰਗਲਾਂ ਵਿੱਚ ਰੱਖਿਆ ਉਹਨੇ, ਬਹੁਤ ਖਰਾਬ ਕੀਤਾ, ਰੋਟੀ ਨਹੀਂ ਦਿੰਦੇ ਰਹੇ, ਬ੍ਰੈਡ ਦੇਣਾ ਤੇ ਚੌਥ ਦਿਨ ਬਹੁਤ ਤੰਗ ਕੀਤਾ, ਰੋਂਦੇ ਰਹੇ ਜੰਗਲਾਂ ਵਿੱਚ, ਤੰਗ ਕੀਤਾ।
ਅਸੀਂ ਜੀ ਵੇਖੋ ਜੀ, ਇੱਕ ਯੂਥ ਹੋਣ ਦੇ ਨਾਤੇ ਇਹ ਗੱਲ ਕਰਦੇ ਵੀ ਇਕੱਲੀ ਸਾਡੇ ਨਹੀਂ, ਜਿੰਨੇ ਵੀ ਮੁੰਡੇ ਆ ਰਹੇ ਆ, ਜਿੰਨੇ ਵੀ ਏਜੰਟ ਜਿੰਨੇ ਵੀ ਠੱਗੀਆਂ ਮਾਰਦੇ ਆ, ਸਾਰਿਆਂ ਦੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ ਜੀ। ਏਜੰਟ ਦੇ ਸਰਕਾਰ ਨੂੰ ਸਖਤ ਐਕਸ਼ਨ ਕਰਨਾ ਚਾਹੀਦਾ। ਸੀਐਮ ਸਾਹਿਬ ਵੀ ਆਏ, ਜੇ ਸੀਐਮ ਸਾਹਿਬ ਸਾਨੂੰ ਟਾਈਮ ਦੇਣਗੇ ਮਿਲਣ ਦਾ ਤੇ ਅਸੀਂ ਉਹਨਾਂ ਅਗੜੀ ਮੰਗ ਰੱਖਾਂਗੇ ਕਿ ਤੁਸੀਂ ਇਹ ਇਹਨਾਂ ਬੱਚਿਆਂ ਨੂੰ ਕੋਈ ਨਾ ਕੋਈ ਵੱਧ ਤੋਂ ਵੱਧ ਨੌਕਰੀ ਦਿਓ, ਫੋਰ ਭਾਵੇਂ ਫੋਰਥ ਕਲਾਸ ਹੀ ਦੇ ਦਿਓ, ਕਿਉਂਕਿ ਇਹਨਾਂ ਨੂੰ ਜ਼ਿੰਦਗੀ ਜਿਉਣ ਦਾ ਕੋਈ ਆਸਰਾ ਮਿਲ ਸਕੇ ਆਪਣਾ।
ਨੌਜਵਾਨ ਆਪਣਾ ਚੰਗਾ ਭਵਿੱਖ ਬਣਾਉਣ ਦੇ ਲਈ, ਆਪਣੇ ਸੁਪਨੇ ਸਾਕਾਰ ਕਰਨ ਦੇ ਲਈ, ਘਰ ਦੀ ਗਰੀਬੀ ਦੂਰ ਕਰਨ ਦੇ ਲਈ ਅਕਸਰ ਹੀ ਮਿਹਨਤ ਕਰਨ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ। ਪਰ ਜਿਵੇਂ ਹੀ ਹੁਣ ਅਮਰੀਕਾ ਵੱਲੋਂ ਪਹਿਲਾਂ ਵੀ ਡਿਪੋਰਟ ਕੀਤੇ ਗਏ ਨੌਜਵਾਨ ਤੇ ਹੁਣ ਇਸ ਵਾਰ ਦੁਬਾਰਾ ਫਿਰ ਨੌਜਵਾਨ ਡਿਪੋਰਟ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਕੁਝ ਨੌਜਵਾਨ ਐਸੇ ਨੇ ਜਿਹੜੇ ਕਿ ਚੰਗੇ ਸੁਪਨੇ ਸਾਕਾਰ ਕਰਨ ਲਈ ਵਿਦੇਸ਼ ਗਏ ਸਨ। ਇਸੇ ਤਰ੍ਹਾਂ ਹੀ ਪਿੰਡ ਭੁੱਲਰ ਦਾ ਨੌਜਵਾਨ ਗੁਰਜਿੰਦਰ ਸਿੰਘ ਹੈ, ਜੋ ਕਿ ਆਪਣੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਵਿਦੇਸ਼ ਗਿਆ ਸੀ, ਪਰ ਜਿਵੇਂ ਹੀ ਸਰਕਾਰਾਂ ਵੱਲੋਂ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ ਤਾਂ ਉਹਨਾਂ ਦੇ ਵਿੱਚ ਉਸ ਦੀ ਵੀ ਨਾਮ ਆਉਂਦਾ ਤੇ ਉਹ ਹੁਣ ਆਪਣੇ ਪੰਜਾਬ ਵਾਪਸ ਆ ਰਿਹਾ। ਸੋ ਉਹਦਾ ਪਰਿਵਾਰ ਉਹਨਾਂ ਦਾ ਪਹੁੰਚਿਆ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਗੁਰਜਿੰਦਰ ਸਿੰਘ ਦੇ ਪਰਿਵਾਰ ਵਿੱਚ ਕੌਣ ਕੌਣ ਹੈ?
ਗੁਰਜਿੰਦਰ ਸਿੰਘ ਜੀ ਆਪਣੇ ਬ੍ਰਦਰ ਦੇ ਇੱਕ ਹੀ ਆ, ਉਹ ਇਕਲੌਤਾ ਹੀ ਸੀ, ਦੋ ਉਹਦੀਆਂ ਭੈਣਾਂ ਤੇ ਇੱਕ ਮਦਰ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਅਕਸਰ ਹੀ ਦੇਖਿਆ ਜਾਂਦਾ ਕਿ ਨੌਜਵਾਨ ਬਾਹਰ ਦਾ ਰੁਖ ਕਰਦੇ ਨੇ, ਕਿਉਂਕਿ ਘਰ ਦੇ ਵਿੱਚ ਜੇ ਗਰੀਬੀ ਹੋਵੇ ਤਾਂ ਉਹਨਾਂ ਨੂੰ ਮਿਹਨਤ ਕਰਨ ਵਾਸਤੇ ਉਹਨਾਂ ਨੂੰ ਲੱਗਦਾ ਕਿ ਚੰਗੀ ਹੀ ਛੇਤੀ ਅਸੀਂ ਕਾਮਯਾਬ ਹੋਵਾਂਗੇ। ਸੁਪਨੇ ਹੁੰਦੇ ਨੇ ਘਰਾਂ ਦੇ, ਤਾਂ ਉਹ ਸਾਕਾਰ ਕਰਨ ਲਈ ਲੋਕ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤੁਸੀਂ ਕਿਵੇਂ ਦੇਖਦੇ?
ਬਿਲਕੁਲ ਜੀ ਬਿਲਕੁਲ, ਇਸੇ ਕਰਕੇ ਇੱਕ ਆਪਾਂ ਜਦੋਂ ਆਂਢ ਗੁਆਂਢ ਦੇ ਵਿੱਚ ਸਾਡੇ ਕੋਈ ਬਾਹਰ ਚੱਲ ਜਾਂਦਾ, ਫਿਰ ਸਾਨੂੰ ਦੇਖ ਕੇ ਹੁੰਦਾ ਵੀ ਜੇ ਇਹਦਾ ਵੀ ਵਧੀਆ ਜ਼ਿੰਦਗੀ ਵਧੀਆ ਹੋ ਗਈ ਤੇ ਕਿਉਂ ਨਾ ਮੈਂ ਵੀ ਆਪਣੇ ਜੋ ਬਾਹਰ ਜਾਣ ਦੀ ਕੋਸ਼ਿਸ਼ ਕਰਾਂ। ਇੱਕ ਜ਼ਿਆਦਾ ਰੁਝਾਨ ਇਸੇ ਕਰਕੇ ਵੱਧਦਾ ਬਾਹਰ ਬੰਦੇ ਦਾ ਜਾਣ ਵਾਸਤੇ ਵੀ ਆਪਣੇ ਸੁਪਨੇ, ਵੱਡੇ ਸੁਪਨੇ ਲੈ ਕੇ। ਭੈਣਾਂ ਦਾ ਵਿਆਹ, ਜਿੱਦਾਂ ਉਹਦੇ ਦੋ ਭੈਣਾਂ ਸੀ, ਘਰ 'ਚ ਗਰੀਬੀ ਸੀ, ਮੈਂ ਉਹਨੂੰ ਉਹਦਾ ਸ਼ਾਦੀ ਕਰੂੰ, ਉਹਨਾਂ ਦਾ ਵਿਆਹ ਕਰੂੰ ਤੇ ਮੈਂ ਆਪਣੀ ਕੋਠੀ ਪਾਊਂ, ਕੋਈ ਵਧੀਆ ਸਟੇਟਸ ਬਣਾਊਂ ਪਿੰਡ ਦੇ ਵਿੱਚ ਵਿੱਚ ਇਹੋ ਹੀ ਹੁੰਦਾ ਸਾਰਿਆਂ ਦਾ।
ਤੇ ਜੇ ਉਹਨੂੰ ਇੱਥੇ ਕੋਈ ਰੁਜ਼ਗਾਰ ਮਿਲਦਾ ਤੇ ਫਿਰ ਉਹ ਨਾ ਆਇਆ।
ਅ, ਗੁਰਜਿੰਦਰ ਸਿੰਘ ਦੀ ਪੜ੍ਹਾਈ ਕਿੰਨੀ ਸੀ, ਪਹਿਲਾਂ ਕੀ ਕਰਦਾ ਸੀ ਉਹ?
ਗੁਰਜਿੰਦਰ ਸਿੰਘ ਦੀ ਪ- ਅਹ ਪ- ਪੜ੍ਹਾਈ ਪਲੱਸ ਟੂ ਸੀ ਜੀ।
ਜੀ।
ਇੱਕ ਕਿੱਲਾ ਜ਼ਮੀਨ ਹੀ ਉਹ ਆਪਣੀ ਉਹ ਖੇਤੀ ਕਰਦਾ।
ਅੱਛਾ, ਖੇਤੀ ਕਰਦਾ ਸੀ। ਕੀ ਲੱਗਦਾ ਸੀ ਕਿ ਉਸ ਨੂੰ ਲੱਗਦਾ ਸੀ ਕਿ ਮੈਂ ਵਿਦੇਸ਼ ਜਾ ਕੇ ਛੇਤੀ ਹੀ ਪੈਸੇ ਕਮਾ ਕੇ ਆ?
ਸ਼ਾਇਦ ਸ਼ਾਇਦ ਉਹਦਾ ਇੱਕ ਕਿੱਲੇ ਦੇ ਵਿੱਚ ਗੁਜ਼ਾਰਾ ਉਹਨੂੰ ਨਹੀਂ ਜਾਪਿਆ ਵੀ ਲੌਂਗ ਟਰਮ ਕੋਈ ਐਡਾ ਜ਼ਿਆਦਾ ਫਾਇਦਾ ਨਹੀਂ ਆ, ਤੇ ਉਹਨੇ ਫਿਰ ਇਹ ਰਾਹ ਚੁਣ ਲਿਆ ਜਿਹੜਾ ਇਹ ਵੀ ਰਾਹ ਗਲਤ ਪੈ ਗਿਆ, ਜਿਹੜਾ ਜ਼ਮੀਨ ਵੇਚ ਕੇ ਉਹਨੇ ਦੇ ਰਿਸ਼ਤੇਦਾਰਾਂ ਕੋਲ ਕੁਝ ਕਰਜ਼ਾ ਲੈ ਕੇ ਬਾਹਰ ਚਲਾ ਗਿਆ। ਪਰ ਉਹ ਹੁਣ ਮਹਾਰਾਜ ਦੀ ਹੁਣ ਮਹਾਰਾਜ ਦੇ ਹੱਥ ਵਾਸਿਆ ਜੀ, ਗੁਰੂ ਰਾਮਦਾਸ ਦੇ ਹੱਥ ਵਾਸਿਆ, ਪਰ ਉੱਥੇ ਜਾ ਕੇ ਵੀ ਉਹ ਫੜਿਆ ਗਿਆ ਤੇ ਹੁਣ ਡਿਪੋਰਟ ਹੋ ਰਿਹਾ।
ਕੋਈ ਸਰਕਾਰਾਂ ਦੇ
ਜਦੋਂ ਏਜੰਟ ਨਾਲ ਗੱਲਬਾਤ ਕੀਤੀ ਸੀ ਤਾਂ ਕੀ ਏਜੰਟ ਕੀ ਕਹਿੰਦਾ ਸੀ ਕਿ ਮੈਂ ਇੱਕ ਨੰਬਰ 'ਚ ਉੱਥੇ ਲੈ ਕੇ ਜਾਊਂਗਾ, ਦੋ ਨੰਬਰ 'ਚ?
ਹਾਂ, ਜੋ ਸਾਨੂੰ ਉਹ ਤੋਂ ਪਤਾ ਲੱਗਾ ਜਾਂ ਮਤਲਬ ਜੋ ਸਾਨੂੰ ਅਸੀਂ ਉਹਦੇ ਲਾਗੇ ਬੰਨੇ ਤੋਂ ਸਾਨੂੰ ਪਤਾ ਜੋ ਲੱਗਾ, ਜੇ ਏਜੰਟ ਨਾਲ ਗੱਲ ਇੱਕ ਨੰਬਰ 'ਚ ਹੋਈ ਸੀ, ਪਰ ਏਜੰਟ ਨੇ ਉੱਥੇ ਉਹਨੂੰ ਆਖਿਆ ਸੀ ਅਪ੍ਰੈਲ ਮਹੀਨੇ ਦਾ ਘਰੋਂ ਗਿਆ ਵੀ ਤੇ ਮੈਂ ਮਹੀਨੇ 'ਚ ਪਹੁੰਚਾ ਪਹੁੰਚਾ ਦੂੰ ਉੱਥੇ, ਭਰਨੇ ਕਰਦੇ ਕਰਦੇ ਅੱਠ ਮਹੀਨੇ ਹੋ ਗਏ ਤੇ ਅੱਠ ਮਹੀਨੇ ਜਦੋਂ ਪਤਾ ਲੱਗ ਗਿਆ ਵੀ ਟਰੰਪ ਦੀ ਸਰਕਾਰ ਬਣ ਗਈ ਉੱਥੇ, ਟਰੰਪ ਰਾਸ਼ਟਰਪਤੀ ਬਣ ਗਿਆ, ਤੇ ਨਹੀਂ ਸੀ ਉਹਨੂੰ ਅਮਰੀਕਾ ਭੇਜਣਾ ਚਾਹੀਦਾ।
ਅੱਛਾ ਜੀ।
ਉਹ ਏਜੰਟ ਨੇ ਸਾਡੇ ਨਾਲ ਧੋਖਾਧੜੀ ਕਰਕੇ ਉਹਨੂੰ ਅਮਰੀਕਾ ਵਾੜ ਕੇ ਤੇ ਪੁ- ਉੱਥੇ ਪੁਲਿਸ ਨੇ ਫੜ ਲਿਆ ਜੀ।
ਕਿੰਨੇ ਪੈਸੇ ਦੀ ਗੱਲ ਹੋਈ ਸੀ?
ਪੰਜਾਹ ਤੋਂ ਪਚਵੰਜਾ ਲੱਖ ਰੁਪਈਆ ਲੱਗਾ ਜੀ।
ਪੈਸੇ ਦੇਤੇ?
ਨਹੀਂ, ਪੈਸੇ ਦਿੱਤੇ ਗਏ ਸਰ।
ਪੈਸੇ ਦਿੱਤੇ ਗਏ।
ਹਾਂਜੀ ਹਾਂਜੀ।
ਤਾਂ ਕੀ ਲੱਗਦਾ ਕਿ ਹੁਣ ਏਜੰਟ ਤੇ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇੱਕ ਧੋਖੇ ਨਾਲ ਉਸ ਨੂੰ ਵਿਦੇਸ਼ ਦੋ ਨੰਬਰ 'ਚ ਭੇਜਿਆ ਗਿਆ ਤੇ ਇੱਕ ਗਰੀਬ ਪਰਿਵਾਰ ਦਾ ਜਿਹੜਾ ਕਿ ਸਾਰੇ ਪੈਸੇ ਲੱਗ ਗਿਆ ਸੀ, ਅੱਜ ਕਿੱਥੋਂ ਪੈਸੇ?
ਅਸੀਂ ਅਸੀਂ ਜੀ ਵੇਖੋ ਜੀ, ਇੱਕ ਯੂਥ ਹੋਣ ਦੇ ਨਾਤੇ ਇਹ ਗੱਲ ਕਰਦੇ ਵੀ ਇਕੱਲੀ ਸਾਡੇ ਨਹੀਂ, ਜਿੰਨੇ ਵੀ ਮੁੰਡੇ ਆ ਰਹੇ ਆ, ਜਿੰਨੇ ਵੀ ਏਜੰਟ ਜਿੰਨੇ ਵੀ ਠੱਗੀਆਂ ਮਾਰਦੇ ਆ, ਸਾਰਿਆਂ ਦੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ ਜੀ। ਏਜੰਟ ਦੇ ਸਰਕਾਰ ਨੂੰ ਸਖਤ ਐਕਸ਼ਨ ਕਰਨਾ ਚਾਹੀਦਾ। ਸੀਐਮ ਸਾਹਿਬ ਵੀ ਆਏ, ਜੇ ਸੀਐਮ ਸਾਹਿਬ ਸਾਨੂੰ ਟਾਈਮ ਦੇਣਗੇ ਮਿਲਣ ਦਾ ਤੇ ਅਸੀਂ ਉਹਨਾਂ ਕੋਲ ਮੰਗ ਰੱਖਾਂਗੇ ਕਿ ਤੁਸੀਂ ਇਹ ਇਹਨਾਂ ਬੱਚਿਆਂ ਨੂੰ ਕੋਈ ਨਾ ਕੋਈ ਵੱਧ ਤੋਂ ਵੱਧ ਨੌਕਰੀ ਦਿਓ, ਫੋਰ ਭਾਵੇਂ ਫੋਰਥ ਕਲਾਸ ਹੀ ਦੇ ਦਿਓ, ਕਿਉਂਕਿ ਇਹਨਾਂ ਨੂੰ ਜ਼ਿੰਦਗੀ ਜਿਉਣ ਦਾ ਕੋਈ ਆਸਰਾ ਮਿਲ ਸਕੇ ਆਪਣਾ।
ਘਰ ਵਿੱਚ ਦੋ ਭੈਣਾਂ ਨੇ, ਉਹਨਾਂ ਨੂੰ ਆਸਰਾ ਸੀ ਕਿ ਸਾਡਾ ਵੀਰ ਗਿਆ ਹੋਇਆ, ਚੰਗੇ ਪੈਸੇ ਕਮਾਏਗਾ, ਸਾਡੇ ਸੁਪਨੇ ਵੀ ਸਾਕਾਰ ਕਰੇਗਾ, ਆਪਣੇ ਸੁਪਨੇ ਵੀ ਸਾਕਾਰ ਕਰੇਗਾ, ਪਰ ਜਿਵੇਂ ਦੇ ਹਾਲਾਤ ਬਣ ਗਏ ਨੇ ਹੁਣ ਕੀ ਪਰਿਵਾਰ ਤੇ ਬੀਤਦੀ ਹੋਏਗੀ?
ਨਹੀਂ ਹੁਣ ਜੀ ਵੇਖੋ ਜੀ, ਅਜੇ ਤਾਂ ਸਾਰਾ ਅੰਧੇਰਾ ਹੀ ਆ ਜੀ। ਹੁਣ ਤੇ ਗੁਰੂ ਰਾਮਦਾਸ ਹੀ ਆ ਤੇ ਜਾਂ ਕੋਈ ਸਰਕਾਰ ਦੇ ਕੋਈ ਮੇਰੇ ਨਿਗਾਹ ਸਵੱਲੀ ਹੋਈ ਤੇ ਫੇਰ ਹੀ ਆ ਜੀ। ਇੱਕ ਵਾਰੀ ਤੁਹਾਨੂੰ ਸਾਰਾ ਹਨੇਰਾ ਹੋ ਗਿਆ ਜੀ।
ਹੁਣ ਕੀ ਅਪੀਲ ਕਰੋਗੇ?
ਬੁੱਢਰੀ ਬੁੱਢਰੀ ਗਰੀਬ ਬੁੱਢਰੀ ਮਾਂ ਆ, ਉਹ ਰੋਣ ਡਈ ਸੀ ਜੀ, ਭੈਣਾਂ ਰੋ ਰਹੀਆਂ ਨੇ।
ਬਿਲਕੁਲ ਜੀ, ਪਰਿਵਾਰ ਦਾ ਮਾਹੌਲ ਵੇਖਿਆ ਨਹੀਂ ਜਾਂਦਾ।
ਨਹੀਂ, ਪਰਿਵਾਰ ਦਾ ਨਹੀਂ ਦੇਖਿਆ ਜਾਂਦਾ ਜੀ।
ਸੋ ਪਿੰਡ ਵਾਲੇ ਕੁਝ ਹੈਲਪ ਕਰ ਰਹੇ ਨੇ ਉਸ ਨੌਜਵਾਨ?
ਨਹੀਂ, ਪਿੰਡ ਵਾਲੇ ਤਾਂ ਅਸੀਂ ਖਲੋਤੇ ਆ ਜੀ, ਅਸੀਂ ਉਹਦੇ ਚਾਚੇ ਤਾਇਆਂ ਦੇ ਮੁੰਡੇ ਖਲੋਤੇ ਆ, ਨਾਲ ਖਲੋਤੇ ਆ ਅਸੀਂ ਰਾਤ ਇਸੇ ਕਰਕੇ ਉਹਨੂੰ ਲੈਣ ਆਏ ਆ। ਆਹ ਉਹਦਾ ਰੀਅਲ ਮਤਲਬ ਤਾਏ ਦਾ ਬੇਟਾ ਜੀ ਉਹਦਾ। ਇਹ ਇਹਦਾ ਬਾਕੀ ਤੁਹਾਨੂੰ ਇਹ ਦੱਸੂਗਾ ਕੀ ਕੀ ਹਾਲਾਤ।
ਕੀ ਲੱਗਦਾ ਕਿ ਘਰ ਦਾ ਮਾਹੌਲ ਪਹਿਲਾਂ ਹੀ ਗਰੀਬੀ ਦੇ ਵਿੱਚ ਸੀ ਤੇ ਇਹ ਉੱਤੋਂ ਇਹ ਦੁੱਖਾਂ ਦਾ ਪਹਾੜ ਜਿਵੇਂ ਹੁਣ ਗਿਰਿਆ ਹੋਇਆ ਉਹਨਾਂ ਤੇ, ਇੰਨੇ ਪੈਸੇ ਵੀ ਲੱਗ ਗਏ, ਪਰ ਫਿਰ ਵੀ ਜਿਹੜੀ ਮਿਹਨਤ ਰਾਸ ਨਹੀਂ ਆਈ, ਕਿਵੇਂ ਦੇਖਦੇ ਹੋ?
ਬਹੁਤ ਮਾੜਾ ਹੈ ਜੀ, ਬਹੁਤ ਜ਼ਿਆਦਾ ਮਾੜਾ ਵੀ ਇੱਕ ਕਿੱਲਾ ਉਹਦੇ ਕੋਲ ਜ਼ਮੀਨ ਸੀ, ਉਹ ਵੀ ਉਹ ਵੇਚ ਕੇ ਬਾਹਰ ਗਿਆ ਤੇ ਉਹ ਵੀ ਹੀ ਵਾਪਸ ਆ ਗਿਆ ਤੇ ਪੰਜਾਹ ਪਚਵੰਜਾ ਲੱਖ ਰੁਪਈਆ ਦਾ ਲੱਗ ਗਿਆ, ਪੱਲੇ ਕੱਖ ਨਹੀਂ ਰਹਿ ਗਿਆ। ਕੁਛ ਰਿਸ਼ਤੇਦਾਰਾਂ ਕੋਲ ਪੈਸੇ ਫੜੇ, ਕੋਈ ਜ਼ਮੀਨ ਵੇਚੀ ਇੱਕ ਕਿੱਲਾ ਸੀ ਤੇ ਮਤਲਬ ਕੋਈ ਉਹਦੇ ਕੋਲ ਰੁਜ਼ਗਾਰ ਦਾ ਹੁਣ ਸਾਧਨ ਨਹੀਂ ਰਹਿ ਗਿਆ। ਬਹੁਤ ਮਾੜਾ ਹਾਲਾਤ ਹੈ ਉਹਦੇ। ਹਾਂਜੀ
ਕੀ ਲੱਗਦਾ ਕਿ ਜਿਹੜੇ ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ ਨੇ ਤਾਂ ਇੱਕ ਨੰਬਰ ਜਾਣ ਔਰ ਚੰਗੀ ਪੜ੍ਹਾਈ ਕਰਕੇ ਜਾਣਾ ਚਾਹੀਦਾ?
ਹਾਂਜੀ, ਇਹ ਇੱਕ ਨੰਬਰ 'ਚ ਵੈਸੇ ਜਾਣਾ ਚਾਹੀਦਾ ਵੈਸੇ ਤਾਂ।
ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਇਸ ਤਰ੍ਹਾਂ ਦੇ ਏਜੰਟਾਂ ਕੋਲ ਫਸ ਜਾਂਦੇ ਨੇ?
ਵੈਸੇ ਏਜੰਟ ਨੇ ਤਾਂ ਕਿਹਾ ਸੀ ਇੱਕ ਨੰਬਰ 'ਚ ਹੀ ਘਲਾ ਘੱਲਾਂਗੇ, ਪਰ ਉਹਨਾਂ ਦੋ ਨੰਬਰ 'ਚ ਮੁੜ ਕੇ ਬਾਅਦ ਵਿੱਚ ਕਰਤਾ। ਹਾਂਜੀ,
ਕੀ ਹੁਣ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਇਹਨਾਂ ਏਜੰਟਾਂ ਤੇ?
ਹਾਂਜੀ, ਉਹ ਵੀ ਲੈਣਾ ਚਾਹੀਦਾ, ਸਾਡੇ ਪੈਸੇ ਵੀ ਕੋਈ ਵਾਪਸ ਕਰਾਉਣੇ ਚਾਹੀਦੇ, ਕੋਈ ਰੁਜ਼ਗਾਰ ਆਪਣਾ ਕਰ ਸਕੇ ਬਾਅਦ ਵਿੱਚ। ਹਾਂਜੀ, ਉਹਦੇ ਕੋਲ ਰੁਜ਼ਗਾ- ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈਗਾ ਹੁਣ। ਹਾਂਜੀ।
ਤੁਹਾਡੇ ਨਾਲ ਗੱਲ ਹੋਈ ਲਾਸਟ ਵਾਰ ਗੱਲ ਕਦੋਂ ਹੋਈ ਸੀ ਗੁਰਜਿੰਦਰ ਨਾਲ?
ਲਾਸਟ ਵਾਰ ਸਾਡੀ ਸਤਾਈ ਜਨਵਰੀ ਨੂੰ ਹੋਈ ਜੀ।
ਹੂੰ ਕੀ ਦੱਸਿਆ ਸੀ ਉਹਨੇ?
ਉਹਨੂੰ ਦੱਸਿਆ ਬੜੇ ਮਾੜੇ ਹਾਲਾਤ, ਇੱਕ ਨੰਬਰ 'ਚ ਏਜੰਟ ਨੇ ਗੱਲ ਕਰਕੇ ਦੋ ਨੰਬਰ 'ਚ ਪਹੁੰਚਾਇਆ, ਸੱਤ ਅੱਠ ਮਹੀਨੇ ਜੰਗਲਾਂ ਵਿੱਚ ਰੱਖਿਆ ਉਹਨੇ, ਬਹੁਤ ਖਰਾਬ ਕੀਤਾ, ਰੋਟੀ ਨਹੀਂ ਦਿੰਦੇ ਰਹੇ, ਬ੍ਰੈਡ ਦੇਣਾ ਤੇ ਉਸ ਦਿਨ ਬਹੁਤ ਤੰਗ ਕੀਤਾ, ਰੋਂਦੇ ਰਹੇ ਜੰਗਲਾਂ ਵਿੱਚ, ਤੰਗ ਕੀਤਾ।
ਅਸੀਂ ਕਈ ਬੱਚਿਆਂ ਦੇ ਮਾਪਿਆਂ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਇਹ ਸੀ ਕਿ ਸ਼ੁਕਰ ਹੈ ਸਾਡਾ ਬੱਚਾ ਸਾਡੇ ਘਰ ਵਾਪਸ ਆ ਰਿਹਾ। ਤੁਸੀਂ ਕਿਵੇਂ ਦੇਖਦੇ?
ਹਾਂਜੀ, ਸ਼ੁਕਰ ਤਾਂ ਹੈਗਾ ਪਰਮਾਤਮਾ, ਠੀਕ ਹੈ, ਪਰ ਸਭ ਕੁਝ ਖਤਮ ਕਰ ਬੈਠਾ। ਇੱਕ ਕਿੱਲਾ ਜ਼ਮੀਨ ਉਹ ਵੀ ਵੇਚ ਗਿਆ, ਅਨਮੈਰਿਡ ਦੋ ਭੈਣਾਂ, ਵਿਧਵਾ ਮਾਤਾ, ਸਭ ਕੁਝ ਖਤਮ। ਇਸ ਟਾਈਮ ਤੇ ਹਨੇਰਾ ਹੋ ਗਿਆ। ਕੋਈ ਸਰਕਾਰਾਂ ਦੀ ਨਲਾਇਕੀ ਲਾ ਲਓ, ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਕੋਈ ਇਸ ਸਰਕਾਰਾਂ ਦਾ ਰੁਜ਼ਗਾਰ ਦੇਣ, ਉਹ ਬਾਹਰ ਨਾ ਜਾਣ ਬੱਚੇ, ਆਪਣੇ ਰੁਝਾਨ ਨਾ ਜਾਵੇ ਤੇ ਬਾਕੀ ਸਰ ਏਜੰਟਾਂ ਨਾਲ ਧੋਖਾ ਸਾਡੇ ਪੈਸੇ ਵਾਪਸ ਕਰਾਵੇ ਸਰਕਾਰ।
ਬਿਲਕੁਲ ਜੀ, ਇਹ ਭੁੱਲਰ ਪਿੰਡ ਦੇ ਨੌਜਵਾਨ ਸੀ ਜੋ ਕਿ ਜਿਨ੍ਹਾਂ ਦੇ ਪਿੰਡ ਦਾ ਨੌਜਵਾਨ ਗੁਰਜਿੰਦਰ ਸਿੰਘ ਜੋ ਕਿ ਡਿਪੋਰਟ ਹੋ ਕੇ ਪੰਜਾਬ ਆ ਰਿਹਾ, ਔਰ ਜੇ ਘਰ ਦੀ ਗੱਲ ਕਰੀਏ ਤਾਂ ਘਰ ਦੀ ਗਰੀਬੀ ਦੂਰ ਕਰਨ ਲਈ ਪੰਜਾਹ ਲੱਖ ਰੁਪਏ ਲੱਗ ਗਿਆ ਸੀ, ਪਰ ਜਿਵੇਂ ਹੀ ਡਿਪੋਰਟਾਂ ਦਾ ਘਰ ਦੇ ਅ, ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਗਿਰ ਜਾਂਦਾ। ਸੋ ਸਾਰਾ ਪਰਿਵਾਰ ਹੀ, ਉਹਨਾਂ ਦੀ ਮਾਤਾ ਦੀ ਗੱਲ ਕਰੀਏ, ਭੈਣ ਦੀ ਗੱਲ ਕਰੀਏ ਤਾਂ ਸਾਰਾ ਪਰਿਵਾਰ ਇਸ ਸਮੇਂ ਅ, ਦੁੱਖ ਦੇ ਵਿੱਚ ਹੈ ਔਰ ਸਾਰਾ ਜਿਹੜਾ ਪਿੰਡ ਹੈ ਉਹਨਾਂ ਨਾਲ ਹਮਦਰਦੀ ਜਤਾ ਰਿਹਾ ਔਰ ਸਾਰਾ ਪਿੰਡ ਹੀ ਉਸ ਨੌਜਵਾਨ ਨੂੰ ਲੈਣ ਲਈ ਏਅਰਪੋਰਟ ਤੇ ਪਹੁੰਚਿਆ। ਸੋ ਇਸ ਤਰ੍ਹਾਂ ਹੋਰ ਨੌਜਵਾਨ ਵੀ ਨੇ ਜਿਹੜੇ ਕਿ ਡਿਪੋਰਟ ਹੋ ਕੇ ਅਮਰੀਕਾ ਤੋਂ ਅ, ਪੰਜਾਬ ਜਾਂ ਭਾਰਤ ਦੇ ਅਲੱਗ-ਅਲੱਗ ਅ, ਜਿਹੜੇ ਸਟੇਟਾਂ ਨੇ ਉੱਥੋਂ ਦੇ ਆ ਰਹੇ ਨੇ। ਸੋ ਉਹਨਾਂ ਨਾਲ ਵੀ ਤੁਹਾਨੂੰ ਜ਼ਰੂਰ ਰੂਬਰੂ ਕਰਾਵਾਂਗੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।